ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਅੱਜ ਦੀ ਵੀਡੀਓ ਅੱਜ ਦੀ ਵੀਡੀਓ ਦੇ ਵਿੱਚ ਸਾਰੇ ਸੂਟ ਆ ਜਿਹੜੇ ਕਾਟਨ ਦੇ ਦੁਪੱਟਿਆਂ ਨਾਲ ਰਹਿਣਗੇ ਤੇ ਬਿਲਕੁਲ ਪਿਓਰ ਕਾਟਨ 'ਚ ਰਹਿਣਗੇ। ਲਓ ਜੀ, ਪਹਿਲਾ ਸੂਟ ਲਓ। ਆ ਬਿਲਕੁਲ ਕਾਟਨ ਦੇ ਵਿੱਚ ਸੂਟ ਰਹੂਗਾ। ਨੇਵੀ ਬਲੂ ਜਿਹਾ ਕਲਰ ਹੈਗਾ, ਬਟਨਸ ਦਿੱਤੇ ਹੋਏ ਨੇ, ਪੋਟਲੀ ਬਟਨਸ ਦੇਖ ਸਕਦੇ ਹੋ ਤੁਸੀਂ ਉੱਪਰੋਂ। ਤੇ ਮੈਂ ਇਹਦੀ ਲੈਂਥ ਨਾਪ ਕੇ ਦੱਸਾਂ ਕਿੰਨੀ ਹੋਊਗੀ।
ਢਾਈ ਦਾ ਹੀ ਹੁੰਦਾ ਕੱਟ।
ਅਹ ਕਾਫੀ ਲੱਗਦਾ ਹੈ, ਨਹੀਂ, ਢਾਈ ਤੋਂ ਤਾਂ ਘੱਟ ਲੱਗ ਰਿਹਾ ਮੈਨੂੰ। ਲੈਂਥ ਨਾਪ ਕੇ ਦੱਸ ਦਿੰਦੀ ਆ ਜੀ ਮੈਂ।
ਹੂੰ। ਅੜਤਾਲੀ।
ਲਓ ਜੀ, ਅੜਤਾਲੀ ਤੱਕ ਲੈਂਥ ਹੈਗੀ ਹੈ ਇਹਦੀ। ਵਧੀਆ ਸ਼ਰਟ ਬਣ ਜੂਗਾ, ਇਸ ਤੋਂ ਲੰਬਾ ਤਾਂ ਕਿਸੇ ਦਾ ਹੋਣਾ ਵੀ ਨਹੀਂ ਹੈਗਾ। ਤੇ ਨਾਲ ਇਹਦੀ ਰਹੂਗੀ ਜੀ ਪ੍ਰਿੰਟਡ ਸਲਵਾਰ, ਠੀਕ ਹੈ ਜੀ। ਤੇ ਸਲਵਾਰ ਵੀ ਮੈਂ ਇੱਕ ਵਾਰੀ ਨਾਪ ਹੀ ਦੇਵਾਂ ਤੁਹਾਨੂੰ ਕਿੰਨੀ ਹੋਊਗੀ, ਸਟੱਫ ਕਿੰਨਾ ਹੋਊਗਾ ਇਹਦਾ। ਵੈਸੇ ਤਾਂ ਮੈਨੂੰ ਲੱਗਦਾ ਕਿ ਢਾਈ ਮੀਟਰ ਹੀ ਹੋਣੀ ਹੈ ਇਹ। ਹਾਂ, ਢਾਈ ਮੀਟਰ। ਲਓ ਜੀ, ਬਿਲਕੁਲ ਢਾਈ ਮੀਟਰ ਦੀ ਸਲਵਾਰ ਰਹੂਗੀ, ਪ੍ਰਿੰਟਡ ਸਲਵਾਰ ਹੋਊਗੀ ਇਹਦੇ ਨਾਲ। ਤੇ ਨਾਲ ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਦੀ ਹਾਂ ਇਹਦਾ। ਬਿਲਕੁਲ ਕਾਟਨ ਦੇ ਵਿੱਚ ਦੁਪੱਟਾ ਹੈਗਾ। ਆਹ ਲਓ ਜੀ, ਚੌੜਾਈ ਪੂਰੀ ਹੈਗੀ ਹੈ ਦੁਪੱਟੇ ਦੀ, ਬਿਲਕੁਲ ਕਾਟਨ ਦੇ ਵਿੱਚ, ਸੌਫਟ ਕਾਟਨ ਹੈਗੀ ਹੈ। ਸਵਾ ਦੋ ਮੀਟਰ ਦੁਪੱਟਾ ਹੋਊਗਾ ਤੇ ਇਹਦੇ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਆਹ ਟੈਸਲਸ ਮਿਲਣਗੇ, ਠੀਕ ਹੈ ਜੀ। ਤੇ ਇਹ ਸੂਟ ਦੀ ਪ੍ਰਾਈਸ ਰਹੂਗੀ ਸਾਢੇ ਨੌ ਸੌ। ਸਾਢੇ ਨੌ ਸੌ ਦੇ ਵਿੱਚ ਇਹ ਸੂਟ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਨੈਕਸਟ ਹੈਗਾ ਰਸਟ ਕਲਰ ਦੇ ਵਿੱਚ। ਲਓ ਜੀ, ਬਹੁਤ ਪਿਆਰਾ ਸੂਟ ਹੈ, ਠੀਕ ਹੈ। ਉਦਾਂ ਹੀ ਇਹਦੇ ਬਟਨ ਸਲਵਾਰ ਨਾਲ ਦੇ ਦਿੱਤੇ ਹੋਏ ਨੇ, ਪ੍ਰਿੰਟਡ ਕੱਪੜਾ ਲੈ ਕੇ ਉਹਦੇ ਵਿੱਚੋਂ। ਤੇ ਇਹ ਹੈਗੀ ਹੈ ਪ੍ਰਿੰਟਡ ਸਲਵਾਰ ਇਹਦੇ ਨਾਲ, ਤੇ ਨਾਲ ਮਿਲੂਗਾ ਜੀ ਇਹ ਤੁਹਾਨੂੰ ਦੁਪੱਟਾ। ਇਹਨੂੰ ਆਪਾਂ ਹਾਫ ਖੋਲ ਲੈਂਦੇ ਹਾਂ ਦੁਪੱਟੇ ਨੂੰ। ਆਹ ਲਓ ਜੀ, ਇਹ ਵਾਲਾ ਦੁਪੱਟਾ ਹੋਊਗਾ ਇਹਦੇ ਨਾਲ। ਕਾਫੀ ਸੋਹਣਾ ਦੁਪੱਟਾ ਹੈਗਾ, ਚੌੜਾਈ ਵੀ ਪੂਰੀ ਹੈ ਦੁਪੱਟੇ ਦੀ। ਪ੍ਰਾਈਸ ਸਾਢੇ ਨੌ ਸੌ। ਨੈਕਸਟ ਮਸਟਰਡ ਕਲਰ ਦੇ ਵਿੱਚ, ਠੀਕ ਹੈ ਜੀ। ਸੇਮ ਹੀ ਰਹੂਗਾ ਉਦਾਂ ਹੀ। ਇਹ ਸਲਵਾਰ ਹੋਊਗੀ ਇਹਦੇ ਨਾਲ, ਮਹਿਰੂਨ ਜਿਹੇ ਕਲਰ ਦੀ ਹੈ, ਰੈਡਿਸ਼ ਮਹਿਰੂਨ ਜਿਹਾ ਹੈਗਾ, ਨਾ ਤਾਂ ਬਲੈਕਿਸ਼ ਮਹਿਰੂਨ ਨਹੀਂ ਹੈਗਾ। ਤੇ ਦੁਪੱਟਾ ਦੇਖ ਲਓ, ਉਦਾਂ ਹੀ ਹੈ ਦੁਪੱਟਾ, ਸਾਰੇ ਦੁਪੱਟੇ ਇੱਕ ਤਰ੍ਹਾਂ ਦੇ ਹੀ ਹੈਗੇ ਨੇ। ਆਹ ਲਓ ਜੀ, ਜਮੈਟਰੀਕਲ ਜਿਹੇ ਪ੍ਰਿੰਟ ਨੇ ਵਿੱਚ ਇਹਨਾਂ ਦੇ। ਠੀਕ ਹੈ ਜੀ, ਸਾਢੇ ਨੌ ਸੌ ਦੇ ਵਿੱਚ ਆ ਜਾਊਗਾ ਸੂਟ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਮੈਰੂਨ ਕਲਰ ਦੇ ਵਿੱਚ ਬਹੁਤ ਸੋਹਣਾ ਸੂਟ ਹੈ, ਮਹਿਰੂਨ ਐਂਡ ਮਹਿੰਦੀ the contrast. ਆ ਦੇਖੋ, ਇਹ ਮਹਿੰਦੀ ਸਲਵਾਰ ਹੈ ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ। ਬਹੁਤ ਪਿਆਰਾ ਲੱਗਦਾ ਸੂਟ, ਮਹਿੰਦੀ ਤੇ ਮਹਿਰੂਨ ਦਾ ਕੰਟਰਾਸਟ ਹੈ ਜਿਹੜਾ ਸੋਹਣਾ ਹੀ ਲੱਗਦਾ ਹੁੰਦਾ ਹਮੇਸ਼ਾ। ਕਾਫੀ ਵਧੀਆ ਸੂਟ ਹੈ ਤੇ ਪ੍ਰਾਈਸ ਸਾਢੇ ਨੌ ਸੌ। ਅਗਲਾ ਦੇਖੋ, ਕਾਫੀ ਫਾਈਨ ਜੀ ਕਾਟਨ ਹੈਗੀ ਹੈ ਇਹ, ਬਹੁਤ ਪਿਆਰਾ ਜਿਹਾ ਸੂਟ ਹੈ, ਕਲਰ ਵੀ ਬਹੁਤ ਸੋਹਣਾ ਹੈ। ਆ ਲਓ, ਬਹੁਤ ਵਧੀਆ ਡਿਜੀਟਲ ਪ੍ਰਿੰਟਿੰਗ ਹੈਗੀ ਹੈ, ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ। ਕਲਰ ਸਹੀ ਆ ਰਿਹਾ? ਹਾਂ, ਕਲਰ ਲਗਭਗ ਸਹੀ ਆ ਰਿਹਾ ਤੁਹਾਨੂੰ, ਲੈਮਨ ਜਿਹਾ ਸ਼ੇਡ ਹੈ। ਤੇ ਫਲਾਵਰ ਜਿਹੜੇ ਦਿੱਤੇ ਹੋਏ ਨੇ ਉਹਨਾਂ ਦੇ ਉੱਪਰ ਨਾ ਹੈਂਡ ਵਰਕ ਦਿੱਤਾ ਹੋਇਆ, ਨਾਟ ਵਰਕ ਪਲੱਸ ਸਿੱਪੀ ਵਰਕ, ਨਾਲ ਸਰਵੋਸਕੀ ਵੀ ਲੱਗੀ ਹੋਈ ਹੈ। ਇੱਕ ਫਲਾਵਰ ਤੁਹਾਨੂੰ ਇੱਥੇ ਮਿਲੂਗਾ, ਇਹਦੇ ਤੇ ਵੀ ਹੈਂਡ ਵਰਕ ਦਿੱਤਾ ਹੋਇਆ। ਤੇ ਬਾਜੂ ਦੇਖ ਲਓ ਇਹਦੀ, ਗਲੇਸ ਕਾਟਨ ਦੇ ਵਿੱਚ ਸੂਟ ਆ, ਪਰ ਬਹੁਤ ਜ਼ਿਆਦਾ ਸੌਫਟ ਵਾਲੀ ਕਾਟਨ ਹੈਗੀ ਹੈ ਜੀ, ਕਾਫੀ ਜ਼ਿਆਦਾ ਸੁਪੀਰੀਅਰ ਹੈਗੀ ਹੈ ਗਲੇਸ ਕਾਟਨ, ਬਹੁਤ ਵਧੀਆ ਸੂਟ ਹੈ। ਬੈਕ ਸਾਈਡ ਦੇਖੋ ਇਹਦੀ, ਆਹ ਲਓ, ਸੇਮ ਹੀ ਪ੍ਰਿੰਟ ਮਿਲੂਗਾ ਬੈਕ ਸਾਈਡ ਤੇ ਤੁਹਾਨੂੰ ਇਹਦੇ। ਇਹ ਹੈਗੀ ਹੈ ਜੀ, ਇਹਦੇ ਨਾਲ ਢਾਈ ਮੀਟਰ ਦੀ ਕਾਟਨ ਦੀ ਸਲਵਾਰ ਮਿਲੂਗੀ। ਥੋੜੀ ਜੀ ਥੋੜੀ ਜੀ ਪਤਲੀ ਹੈਗੀ ਹੈ ਸਲਵਾਰ, ਗੱਫ ਹੋ ਜੂਗੀ ਧੋ ਕੇ। ਗੋਡੇ ਗੋਡੇ ਤੇ ਇਕੱਲੇ ਤੇ ਤੁਸੀਂ ਲਾਈਨਿੰਗ ਲਵਾ ਸਕਦੇ ਹੋ, ਬਾਕੀ ਸਲਵਾਰ ਦੇ ਵਿੱਚ ਨਾ ਜ਼ਿਆਦਾ ਇੰਨਾ ਫਰਕ ਪੈਂਦਾ ਨਹੀਂ ਹੁੰਦਾ, ਦਿਖਦਾ ਨਹੀਂ ਹੁੰਦਾ, ਵਲ ਪੈ ਜਾਂਦੇ ਆ ਨਾ। ਤੇ ਆਹ ਲਓ ਇਹਦਾ ਦੁਪੱਟਾ, ਦੁਪੱਟਾ ਬਹੁਤ ਸੋਹਣਾ ਹੈ, ਮਸਲੀਨ ਦੇ ਵਿੱਚ ਦੁਪੱਟਾ ਆਊਗਾ, ਕਾਫੀ ਪਿਆਰਾ ਦੁਪੱਟਾ ਹੈ। ਆਹ ਲਓ, ਬਹੁਤ ਸੋਹਣੇ ਸੂਟ ਹੈ। ਲਓ ਜੀ, ਇਹਦੀ ਪ੍ਰਾਈਸ ਰਹੂਗੀ ਤੇਰਾਂ ਸੌ ਪੰਜਾਹ। ਇਹ ਸੂਟ ਤੇਰਾਂ ਸੌ ਪੰਜਾਹ ਦੇ ਵਿੱਚ ਤੁਹਾਡੇ ਕੋਲ ਆਉਣਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਇਹ ਬਿਲਕੁਲ ਉਹਦੇ ਨਾਲ ਦਾ ਹੀ ਹੈ, ਬਸ ਕਲਰ ਫਰਕ ਹੈ। ਕਲਰ ਸਹੀ ਹੈ, ਸਕਾਈ ਜਿਹਾ ਕਲਰ ਆ ਰਿਹਾ ਹੈ। ਲਓ, ਲਾਈਟ ਫਰੋਜ਼ੀ, ਲਾਈਟ ਬਿਲਕੁਲ।
ਬੇਬੀ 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 ਫਰੋਜੀ।
ਲਓ ਦੁਪੱਟਾ ਦੇਖ ਲਓ ਇਹਦਾ, ਬਹੁਤ ਸੋਹਣਾ ਦੁਪੱਟਾ ਹੈ, ਪ੍ਰਿੰਟਿੰਗ ਬਹੁਤ ਪਿਆਰੀ ਹੈ ਇਹਦੀ। ਖੁੱਲੇ ਡੁੱਲੇ ਦੁਪੱਟੇ ਨੇ ਜੀ, ਸਵਾ ਦੋ ਪਲੱਸ ਦੁਪੱਟਾ ਆਊਗਾ ਤੇ ਪ੍ਰਾਈਸ ਇਹਦੀ ਤੇਰਾਂ ਸੌ ਪੰਜਾਹ ਹੈ। ਅਗਲਾ ਦੇਖੋ, ਬੇਬੀ ਪਿੰਕ ਕਲਰ ਦੇ ਵਿੱਚ ਹੈ, ਕਲਰ ਸਾਰੇ ਸੋਹਣੇ ਨੇ। ਹਾਂ, ਸਾਰਿਆਂ ਦੇ ਉੱਪਰ ਹੈਂਡ ਵਰਕ ਮਿਲੂਗਾ ਫਰੰਟ ਫਰੰਟ ਤੇ ਤੁਹਾਨੂੰ। ਬਹੁਤ ਵਧੀਆ ਸੂਟ ਨੇ ਜੀ, ਬੜੀ ਸੌਫਟ ਸੌਫਟ ਜੀ ਹੈਗੀ ਹੈ ਕਾਟਨ ਇਹ। ਲਓ, ਇਹ ਬੈਕ ਸਾਈਡ ਹੈ, ਸਲਵਾਰ ਪਲੱਸ ਇਹ ਵਾਲਾ ਦੁਪੱਟਾ। ਲਓ ਜੀ, ਇਹ ਵਾਲਾ ਦੁਪੱਟਾ ਹੋਊਗਾ ਇਹਦੇ ਨਾਲ। ਕਾਫੀ ਸੋਹਣਾ ਲੱਗਦਾ ਇਹ ਸੂਟ, ਕਿਉਂਕਿ ਇਹਦਾ ਨਾ ਡਿਜੀਟਲ ਪ੍ਰਿੰਟਿੰਗ ਹੈ, ਡਿਜੀਟਲ ਪ੍ਰਿੰਟਿੰਗ ਦੇ ਸੂਟ ਸੋਹਣੇ ਲੱਗਦੇ ਹੁੰਦੇ ਆ। ਤੇ ਬਸ ਕਲਰ ਦੇਖ ਲਾ, ਸਹੀ ਆ ਰਹੇ ਨੇ ਕਲਰ, ਤੁਸੀਂ ਸਹੀ ਦੇਖ ਰਹੇ ਹੋ।
ਆਹ ਲਓ, ਠੀਕ ਹੈ ਜੀ। ਇਹ ਫਰੰਟ ਹੈ, ਬੈਕ ਸਾਈਡ ਸੇਮ ਹੈ। ਇਹ ਰਹੂਗੀ ਇਹਦੀ ਸਲਵਾਰ, ਇਹ ਹੈਗਾ ਦੁਪੱਟਾ। ਲਓ ਜੀ, ਬਹੁਤ ਸੋਹਣੇ ਦੁਪੱਟੇ ਆ ਤੇ ਪ੍ਰਾਈਸ ਹੈਗੀ ਤੇਰਾਂ ਸੌ ਪੰਜਾਹ। ਪਿਸਤਾ ਜਿਹਾ ਕਲਰ ਹੈ ਜੀ। ਲਓ, ਕਾਫੀ ਵਧੀਆ ਕਲਰ ਹੈਗਾ ਇਹ ਵੀ। ਕਲਰ ਸਾਰੇ ਇੱਕ ਤੋਂ ਇੱਕ ਨੇ ਜੀ, ਕੋਈ ਘੱਟ ਨਹੀਂ ਹੈ ਕਿਸੇ ਤੋਂ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ ਜੀ, ਪ੍ਰਾਈਸ ਤੇਰਾਂ ਸੌ ਪੰਜਾਹ ਰੁਪਏ। ਲਓ ਜੀ, ਲਾਸਟ ਸੂਟ ਹੈ ਟਾਈ ਐਂਡ ਡਾਈ ਦੇ ਵਿੱਚ। ਲਓ, ਬਹੁਤ ਪਿਆਰਾ ਕੰਟਰਾਸਟ ਹੈ, ਬਹੁਤ ਜ਼ਿਆਦਾ ਸੋਹਣਾ। ਤੇ ਇਹ ਇਹਦਾ ਇਧਰਲਾ ਪਾਸਾ ਹੈ, ਇਹ ਹੈਗਾ ਇਹਦਾ ਦੁਪੱਟਾ। ਥੋੜਾ ਜਿਹਾ ਖੋਲ ਦਿੰਨੇ ਆ ਇਹ ਦੁਪੱਟਾ ਤੁਹਾਨੂੰ। ਲਓ ਜੀ, ਇਹ ਵਾਲਾ ਕੰਟਰਾਸਟ ਹੋਊਗਾ। ਠੀਕ ਹੈ ਜੀ, ਫੋਰ ਸਾਈਡ ਲੇਸ ਮਿਲੂਗੀ ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ। ਲਓ ਜੀ, ਅੱਗੇ ਤੁਹਾਨੂੰ ਮੈਂ ਦੋ ਤਿੰਨ ਸੂਟ ਔਰਗੈਂਜ਼ਾ ਦੇ ਵਿੱਚ ਦਿਖਾ ਦਿੰਨੀ ਆ। ਇੱਕ ਭੈਣ ਦਾ ਅੱਜ ਫੋਨ ਆਇਆ ਸੀ ਵੀ ਤੁਸੀਂ ਪਾਰਟੀ ਵੀਅਰ ਸੂਟ ਵੀ ਦਿਖਾ ਦਿਓ, ਸੋ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਅੱਜ। ਲਓ ਜੀ, ਬਹੁਤ ਸੋਹਣਾ ਔਰਗੈਂਜ਼ਾ, ਪਿਓਰ ਔਰਗੈਂਜ਼ਾ ਰਾਮਟੈਕਸ ਦਾ। ਫਰੰਟ ਦੇਖੋ ਪਹਿਲਾਂ ਤੁਸੀਂ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਆਹ ਵਾਲਾ ਜਿਹੜਾ ਸਾਰਾ ਜਰੀ ਵਰਕ ਹੋਇਆ ਤੇ ਘੇਰਾ ਦੇਖੋ, ਘੇਰਾ ਵੀ ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆ, ਘੇਰਾ ਬਹੁਤ ਜ਼ਿਆਦਾ ਸੋਹਣਾ। ਲਓ, ਵਰਕ ਦੇਖੋ ਤੁਸੀਂ ਇਹਦਾ ਕਿੰਨਾ ਐਨ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ, ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਇਹਦਾ। ਤੇ ਨਾਲ ਇਹ ਵਾਲੀ ਸਲਵਾਰ ਮਿਲੂਗੀ ਸਿਲਕ ਦੇ ਵਿੱਚ। ਠੀਕ ਹੈ ਜੀ, ਦੁਪੱਟਾ ਦਿਖਾ ਦਿੰਦੀ ਹਾਂ। ਦੁਪੱਟਾ ਵੀ ਤੁਹਾਨੂੰ ਔਰਗੈਂਜ਼ਾ ਦੇ ਵਿੱਚ ਹੀ ਮਿਲੂਗਾ, ਪਰ ਬਹੁਤ ਸੋਹਣਾ ਦੁਪੱਟਾ ਹੈ ਜੀ। ਵੱਡੇ ਵੱਡੇ ਦੁਪੱਟੇ ਹੋਣਗੇ, ਢਾਈ ਢਾਈ ਮੀਟਰ ਦੇ ਲਗਭਗ ਹੋਣਗੇ ਇਹ। ਤੇ ਕੰਨੀਆਂ ਦੇ ਉੱਪਰ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ। ਠੀਕ ਹੈ ਜੀ, ਬਹੁਤ ਸੋਹਣਾ ਵਰਕ ਹੈ ਤੇ ਪੱਲਿਆਂ ਤੇ ਇਕੱਲਾ ਕੱਟ ਵਰਕ ਮਿਲੂਗਾ ਇਹਦਾ ਜਰੀ ਨਾਲ। ਤੇ ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਇਹਦੀ ਹੈਗੀ ਹੈ ਅਠਾਈ ਸੌ ਪੰਜਾਹ। ਅਠਾਈ ਸੌ ਪੰਜਾਹ ਦੇ ਵਿੱਚ ਲਸ਼ ਲਸ਼ ਕਰਦਾ ਸੂਟ ਆ ਜਾਊਗਾ ਤੁਹਾਡੇ ਕੋਲ। ਲਓ ਜੀ, ਅੱਗੇ ਹੈਗਾ ਗ੍ਰੀਨ ਕਲਰ ਦੇ ਵਿੱਚ, ਬੋਟਲ ਗ੍ਰੀਨ ਤਾਂ ਮੈਨੂੰ ਲੱਗਦਾ ਮੈਂ ਨਹੀਂ ਕਹਿ ਸਕਦੀ ਇਹਨੂੰ। ਲਓ ਜੀ, ਇਹ ਸਾਰਾ ਫਰੰਟ ਹੋਊਗਾ ਇਸ ਤਰ੍ਹਾਂ, ਇਹ ਵਾਲਾ ਇਹਦਾ ਘੇਰਾ ਹੋਊਗਾ। ਘੇਰੇ ਦਾ ਵਰਕ ਵੀ ਬੜਾ ਸੋਹਣਾ ਵਰਕ ਹੈ ਜੀ। ਤੇ ਸਿਲਕ ਦੇ ਵਿੱਚ ਲਗਭਗ ਤਿੰਨ ਮੀਟਰ ਹੁੰਦੀ ਹੈ ਇਹਦੀ ਸਲਵਾਰ, ਮੈਨੂੰ ਲੱਗਦਾ ਤਿੰਨ ਮੀਟਰ ਦੀ ਸਲਵਾਰ ਆਊਗੀ ਸਿਲਕ ਦੀ। ਬਹੁਤ ਸੋਹਣਾ ਸੂਟ ਹੈ, ਜਿਨ੍ਹਾਂ ਨੂੰ ਵੀ ਪਾਰਟੀ ਵੀਅਰ ਸੂਟ ਚਾਹੀਦਾ ਉਹਨਾਂ ਲਈ ਬੈਸਟ ਆਪਸ਼ਨ ਹੈਗੀ ਹੈ। ਕੰਨੀਆਂ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਘੇਰੇ ਨਾਲ ਦਾ ਵਰਕ ਮਿਲੂਗਾ। ਠੀਕ ਹੈ ਜੀ, ਅਠਾਈ ਸੌ ਪੰਜਾਹ ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਨੈਕਸਟ ਦੇਖੋ, ਨੇਵੀ ਬਲੂ ਕਲਰ, ਕਲਰ ਸਾਰੇ ਸੋਹਣੇ ਨੇ।
ਆਹ ਇਹ ਫਰੰਟ ਹੈਗਾ, ਤੁਸੀਂ ਦੇਖ ਹੀ ਲਿਆ, ਸਾਰੇ ਉਸੇ ਤਰ੍ਹਾਂ ਦੇ ਹੀ ਹੈਗੇ ਨੇ। ਤੇ ਇਹ ਮੈਨੂੰ ਥੋੜਾ ਜਿਹਾ ਪੈਚ ਵਰਕ ਕਰਕੇ ਪੇਂਟ ਹੋਇਆ ਹੋਇਆ ਹੈ, ਪੈਚ ਲੱਗੇ ਹੋਏ ਨੇ, ਪੈਚ ਲੱਗੇ ਹੋਏ ਨੇ ਜੀ ਆਹ ਜਿਹੜੇ। ਤੇ ਇਹੀ ਦੁਪੱਟਾ ਤੇ ਸਿਲਕ ਦੀ ਨਾਲ ਸਲਵਾਰ, ਨੇਵੀ ਬਲੂ ਕਲਰ, ਬਹੁਤ ਸੋਹਣੇ ਕੰਟਰਾਸਟ ਲੱਗੇ ਹੋਏ ਨੇ। ਤੇ ਪ੍ਰਾਈਸ ਹੈਗੀ ਅਠਾਈ ਸੌ ਪੰਜਾਹ, ਰਾਮਟੈਕਸ ਦਾ ਔਰਗੈਂਜ਼ਾ ਦਾ ਸੂਟ। ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲੈ ਮੇਰੀ ਫੋਟੋ।